ਕਿ ਮੇਂ ਮਤਲਬ ਵੀ ਚਾਕੀ ਦੇ ਵਿੱਚ ਸਾਡੀ ਫੋਟੋ ਲੱਗੀ ਇਹ ਕੀ ਆ ਤੁਸੀਂ ਮੰਨਦੇ ਹੋ ਇਸ ਗੱਲ ਸਵਾਲ ਪੈਜਨ ਸਾਹਮਣੇ ਬੀਜੀ ਕਰ ਜਾਓ ਜਾਕਰ ਸਾਹਿਬ ਇਹ ਦੱਸ ਦੇਣਾ ਮੈਨੂੰ ਸਬੂਤ ਦੇ ਦੇਣ ਜਾਕਰ ਸਾਹਿਬ ਕਿ ਕਿ ਕਾਨੂੰਨ ਕੇਜਰੀ ਵਾਲੀ ਜਪਕਾ ਹਮੰਦੀ ਚਾਕੀ ਚ ਫੋਟੋ ਅਸੀਂ ਸਾਨੂੰ ਪਾਗਲ ਸਮਝ ਰਖਿਆ ਐਸਲਸ ਨਾ ਜਾਕਰ ਸਾਹਿਬ ਨਵੇਂ ਨਵੇਂ ਬੀਜੇਪੀ ਚ ਗਏ ਐ ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ ਕੱਲ ਜਦੋਂ ਬੋਲ ਰਹੇ ਸੀ ਨਾ ਬੁੱਲ ਕਮ ਰਹੇ ਸੀ ਮੈਂ ਕਿਹਾ ਕੋਈ ਨਹੀਂ ਸਿੱਖ ਜਿਓਗੇ ਹੌਲੀ ਹੌਲੀ ਉੱਥੇ ਤਾਂ ਸਕ੍ਰਿਪਟ ਦਿੱਤੀ ਜਾਂਦੀ ਆ ਬੋਲ ਦਿਓ ਜਾ ਕੇ ਸੋ ਮੈਂ ਜਾਕਰ ਸਾਹਿਬ ਨਾਲ ਮੇਰੀ ਹਮਦਰਦੀ ਹੈ ਜਕਰ ਸਾਹਿਬ ਇਹੋ ਜਿਹਾ ਕੰਮ ਅਸੀਂ ਕਰ ਸਕਦੇ ਆ ਕਿ ਅਸੀਂ 15 ਅਗਸਤ ਦਾ 26 ਜਨਵਰੀ ਝਾਕੀ ਚ ਭਗਵੰਤ ਮਾਨ ਭਗਸਿੱਖ ਦੇ ਬਰਾਬਰ ਫੋਟੋ ਲਾ ਲੈ ਮੇਰੀ ਔਕਾਤ ਹੈ ਨਹੀਂ ਤੂੰ ਸਾਬਤ ਕਰ ਦੋ ਰਾਜਨੀਤੀ ਛੱਡ ਦੂੰਗਾ ਜੇ ਗੱਲ ਬਾਹਰ ਆਈ ਹੈ ਕਿ ਇਹਨਾਂ ਨੇ ਅਗਲੇ ਬੰਨੇ ਫਰੰਟ ਦੇ ਉੱਤੇ ਜਿਹੜੀ ਝਾਕੀ ਦਾ ਸੀਗਾ ਉਹਦੇ ਉੱਤੇ ਇੱਕ ਬੰਨੇ ਭਗਵੰਤ ਮਾਨ ਦੀ ਫੋਟੋ ਤੇ ਦੂਜੇ ਬੰਨੇ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਦੀ ਫੋਟੋ ਜਿਹੜੀ ਆ ਉਸੇ ਚਾਪੀ ਤੇ ਲੌਂਗ ਦੀ ਪ੍ਰਪੋਜ਼ਲ ਰੱਖੀ ਸੀ ਭਾਵੇਂ ਕੋਹੜੇ ਮਨਾਂ ਕਰ ਰਹੇ ਇਹਨਾਂ ਨੂੰ ਆਸ ਨਹੀਂ ਸੀ ਕਿ ਇਹ ਸਾਡੀ ਜਿਹੜੀ ਆ ਰੱਦ ਹੋਊਗੀ ਹੁਣ ਜਾਂ ਤੇ ਭਾਰਤ ਸਰਕਾਰ ਦੱਸੇ ਕਿ ਕਿਸ ਟੈਕਨੀਕਲ ਗਰਾਉਂਡ ਤੇ ਰੱਖੀ ਹੈ ਹੁਣ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਜਿਹੜਾ ਆ ਕੇਂਦਰ ਸਰਕਾਰ ਦਾ ਐਕਟਰ ਆਪਾਂ ਹਿੱਸਾ ਲੈ ਸਕਦੇ ਆ ਉਹ ਇਹ ਗੱਲ ਦਾ ਦਾਵਾ ਕਰਦਾ ਆ ਉਹਨੂੰ ਤੱਥਾਂ ਦੇ ਹੱਦ ਤੇ ਕੋਈ ਝੁਟਾਵੇ ਅੰਮ੍ਰਿਤਪਾਲ ਗਵਰਮਾਨ ਨੇ ਪ੍ਰੈਸ ਕਾਨਫਰੰਸ 'ਤੇ ਕਿਹਾ ਕਿ ਮੈਂ ਇਹ ਜਾਪ ਚੜਦਾ ਆ ਜੇ ਮੇਰੀ ਤਸਵੀਰ ਲੱਗੀ ਹੋਵੇ ਤਸਵੀਰ ਲੱਗੀ ਮਤਲਬ ਕਿ ਨਹੀਂ ਹਾਂਜੀ ਉਹ ਤੇ ਉਹ ਤੇ ਪ੍ਰਪੋਜ਼ਲ ਚ ਜਾਣੀ ਆ ਲਾ ਕੇ ਕਿ ਨਹੀਂ ਉਥੇ ਆ ਚਾਹੀ ਪੇਸ਼ ਕਰਦੀ ਸੀ ਉਹ ਕਦੇ ਨਹੀਂ ਪ੍ਰਪੋਜ਼ਲ ਜਿਨੀ ਭੇਜੀ ਕਿਸੇ ਤਰ੍ਹਾਂ ਦੀ ਕੋਈ ਤਸਵੀਰ ਲੱਗੀ ਯਾਰ ਯਾਰ ਇੱਕ ਗੱਲ ਦੱਸ ਦੀ ਮੈਨੂੰ ਦੱਸੀ ਸਮਤ ਸਮਤ ਯਾਰ ਮੇਰੀ ਗੱਲ ਸੁਣ ਤੈਨੂੰ ਭਗਵੰਤ ਜੀ ਤੇ ਵਿਸ਼ਵਾਸ ਹੈ ਵਿਸ਼ਵਾਸ ਹੈ ਸੱਚ ਬੋਲਦੇ ਜੇ ਮੈਂ ਉਹ ਗੁੜੀਆਂ ਨੂੰ ਪੁੱਛੂੰਗਾ ਬਾਹਰ ਜਿਹੜੀ ਕੈਨੇਡਾ ਕੀ ਨਾ ਉਹ ਹੈਂ ਸੀਰਤ ਹੈਂ ਸੀਰਤ ਉਹਨੂੰ ਮੈਂ ਪੁੱਛੂੰਗਾ ਕਿ ਜਿਹੜੇ ਪਾਪਾ ਤੋਂ ਕਹਿੰਦੀ ਨਹੀਂਗੀ ਮੇਰੇ ਕਹਾਲ ਮੁੱਖ ਮੰਤਰੀ ਜਾਂ ਮਿਸਟਰ ਮਾਨ ਹੈ ਕਿ ਮਿਸਟਰ ਮਾਨ ਉਹ ਕਹਿੰਦੀ ਇਹਦੇ ਨਾਲ ਤਾਂ ਝੂਠਾ ਹੀ ਕੋਈ ਨਹੀਂ ਤੇ ਤੂੰ ਮਰੇ ਉਹਦੇ ਬਾਰੇ ਗੱਲ ਕਰੀ ਜਿੰਦਾ ਤੇ ਕਿਹਦਾ ਕੌਣ ਹੈ ਜਿਹੜੀ ਉਹਦੀ ਜਾਈ ਹੈ ਜਿਹੜੀ ਉਹਦੀ ਪੈਦਾ ਕੀਤੀ ਹੋਈ ਹੈ